ਨੇਉਦੀ ਹੋਇਆ ਕਿ ਬਾਈ ਕੀ ਬੋਲ ਰਿਹਾ ਪੂਲੀ ਮਾਰ ਦਈਆ ਮੇਰੇ ਦੋ ਇੱਕ ਬੱਖੀ ਗੋਲ ਦੀ ਫੇਰ ਕੱਢਾ ਇੱਕ ਲੱਤ ਗੋਲ ਦੀ ਪਰ ਖੜਾ ਨਹੀਂ ਅਸਲਾ ਲੈ ਕੇ ਭੱਜ ਗਿਆ ਜਸਾਟੇ ਲੋਪਰਧਾਨ ਇੱਥੋਂ ਦਾ ਬਾਈ ਆਪਣੀ ਸਿੱਧੀ ਫਰਮਾਇਸ਼ ਹੋਵੇ ਤੁਸੀਂ ਤਾਂ ਖਾਲਸਾ ਬਾਈ ਗੁਰੂ ਫਤਿਹ ਐਨੀ ਲਾਰੀ ਸਿਕਿਉਰਟੀ ਕੁਛ ਨਹੀਂ ਮੁਲਾਜ਼ਮਾਂ ਦੀ ਠੀਕਾ ਮੜਾ ਜਾਂਦਾ ਜਿਹੜਾ ਮੜਾ ਜਾਂਦਾ ਇੱਧਰ ਕਿਸੇ ਗੱਲ ਬਾਤ ਕਿਸੇ ਦੇ ਲੱਗੇ ਫੇਰ ਉਹ ਮੇਰੇ ਹੀ ਮਾਰਦਾ ਸੀ ਉਹ ਖੂਨੋ ਗੁਨੋ ਹੋਇਆ ਛਾਪਿਆ ਬੱਖੀ ਗੋਲ ਦੀ ਲੱਤ ਗੋਲ ਦੀ ਦਾ ਕੱਢਤਾ ਸਿੱਧੀ ਗੱਲ ਕਹਿਣਾ ਜਦੋਂ ਦੱਸ ਕੇ ਜਪਿਸਟਲ ਲਈ ਕੱਲਾ ਸੀਗਾ ਕੱਲਾ ਉਹ ਸੀ ਅਸਲਾ ਫਿਰ ਗੋਲੀ ਮਾਰ ਦਿੰਦਾ ਹਿੱਕਾ ਮੂਰੇ ਸੀ ਸਿੰਘਾ ਦੀ ਫਾਇਰ ਮਾਰਦਾ ਸੀ ਜੀ ਉਹ ਕੰਮ ਕਰਦਾ ਸੀ ਫਾਇਰ ਮਾਰਦਾ ਸੀ ਜੋ ਫਾਇਰ ਮਾਰ ਲਿਆ ਮੈਂ ਸਿੱਧਾ ਹਿੱਕ 'ਚ ਵੱਜਿਆ ਠੀਕ ਆ ਟੈਲੀ ਲਿਓ ਕੇ ਮੂਰੇ ਭੱਜ ਲਿਆ ਮੈਂ ਪਿੱਛੋਂ ਫੜ ਲਿਆ ਪਿੱਛੜ ਕੇ ਦੋ ਪਿਸਟਲ ਫੜਿਆ ਉਦੋਂ ਫਾਇਰ ਕਿਉਂ ਮਾਰਦਾ ਸੀ ਕੋਈ ਕੋਈ ਚੋੜੀ ਦਮਕਿਆ ਦਿੰਦਾ ਜੀ ਕਹਿੰਦਾ ਮੈਂ ਪ੍ਰਧਾਨ ਆਈ ਕਾਲਜ ਦਾ ਅਨੁਕ੍ਰਮ ਕਾਲਜ ਸੀ ਅਸੀਂ ਪੜ੍ਹਦੇ ਆ ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੋਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਿਆ ਸੋ ਇਸ ਵੰਦੇ ਵਿੱਚ ਸਾਡੇ ਵੱਲੋਂ ਮੌਕੇ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਬੰਦਾ ਸੀਗਾ ਜਿਹਨੇ ਫਾਇਰ ਕੀਤਾ ਉਹ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ ਇਹ ਜਸਦੀਪ ਸਿੰਘ son of ਜਸਵਿੰਦਰ ਸਿੰਘ ਬੀਡ ਬ੍ਰਹਿਮਣ ਦਾ ਰਹਿਣ ਵਾਲਾ ਹੈ ਤੇ ਜਿਹੜਾ ਮੁੱਢਲੀ ਜਾਣਕਾਰੀ ਇਹ ਮਿਲੀ ਕਿ ਨੇ 32 ਬੋਰ ਦੇ ਜਿਹੜਾ ਪਿਸਤਲ ਸੀਗਾ ਉਸ ਦੇ ਨਾਲ ਹਵਾ ਫਾਇਰ ਵੀ ਕੀਤੇ ਆ ਹਵਾਈ ਕੁਛ ਕੀਤੇ ਕੁਛ ਉਹਨਾਂ ਵੱਲ ਵੀ ਕੀਤੇ ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਜ ਤਾਂ ਸੀ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਲਮਬੰਦ ਕਰਕੇ ਉਹਦੇ ਮੁਖਲਾਵ ਮੁਕਤਵੰਦ ਅਰਜ਼ੀ ਕਰ ਰਹੇ ਆ ਤੇ ਬਿਲਕੁਲ ਇਹਦੇ ਵਿੱਚ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਕਿੰਨੇ ਰਾਊਂਡ ਫਾਇਰ ਹੋਇਆ ਕੱਲ੍ਹ ਜੱਕ ਅਬ ਇਹ ਜਿਹੜੇ ਇਹਦੇ ਵਿੱਚ 3 ਤੋਂ 4 ਰਾਉਂਡ ਜਿਹੜਾ ਹੈਗੇ ਆ ਫਾਇਰ ਕੀਤੇ ਗਏ ਜੋ ਮੌਕੇ ਦੇ ਉੱਪਰ ਕਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ ਤੇ ਕਾਰਨ ਸਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕੱਦਮਾ ਦਰਜ ਥਾਣਾ ਸਿਵਲ ਲਾਈਨ ਦੇ ਵਿੱਚ ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤਾਂ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ ਸਟੂਡੈਂਟਸ ਹੈਗੇ ਆ ਜੀ ਇਹਦੇ ਵਿੱਚ ਜਿਹੜਾ ਕੁਇਟਰ ਵੀ ਹੈ ਜੇ ਇਸੇ ਕਾਲਜ ਦੇ ਨਹੀਂ ਸਾਰੇ ਸਟੂਡੈਂਟਸ ਹੈਗੇ ਆ ਕੁਝ ਇੱਥੋਂ ਦੇ ਸਟੂਡੈਂਟਸ ਨਹੀਂ ਬਾਕੀ ਕ ਮੇਰੇ ਦੋ ਇੱਕ ਬੱਖੀ ਗੋਲ ਦੀ ਫਾਇਰ ਕੱਢਾ ਇੱਕ ਲੱਤ ਗੋਲ ਦੀ ਪਰ ਖੜਾ ਨਹੀਂ ਅਸਲਾ ਲੈ ਕੇ ਭੱਜ ਗਿਆ ਜਸਾਡ ਲੋਪ ਪ੍ਰਧਾਨ ਇੱਥੋਂ ਦਾ ਬਈ ਆਪਣੀ ਸਿੱਧੀ ਫਰਮਾਇਸ਼ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਐਨਾਂ ਰਿ ਸਕਿਉਰਟੀ ਕੁਛ ਨਹੀਂ ਮੁਲਾਜ਼ਮਾਂ ਦੀ ਠੀਕਾ ਦਿਖਾਓ ਮੜਾ ਯਾ ਦਿਖਾਓ ਮੜਾ ਯਾ ਇੱਧਰ ਕਿਸੇ ਗੱਲ ਬਾਤ ਕਿਸੇ ਨੇ ਲੱਗੇ ਫੇਰ ਉਹ ਮੇਰੇ ਹੀ ਮਾਰਦਾ ਸੀ ਆ ਖੂਨੋ ਗੁਨੂ ਵੇਚਾ ਪਿਆ ਬੱਖੀ ਗੋਲ ਦੀ ਲੱਤ ਗੋਲ ਦੀ ਤਾਂ ਕੱਢਤਾ ਸਿੱਧੀ ਗੱਲ ਕਹਿਣਾ ਜਦੋਂ ਦੱਸ ਕੇ ਜਾਂ ਪਿਸਤਨ ਲਈ ਕੱਲਾ ਸੀਗਾ ਕੱਲਾ ਉਹ ਸੀ ਅਸਲਾ ਫਿਰ ਗੋਲੀ ਮਾਰ ਦਿੰਦਾ ਹਿੱਕਾ ਮੂਰੇ ਸੀ ਸਿੰਘਾਂ ਦੀ ਫੇਰ ਜੋ ਫਾਇਰ ਮਾਰ ਲਿਆ ਜਮੈਂ ਸਿੱਧਾ ਹਿੱਕ 'ਚ ਵੱਜਿਆ ਠੀਕ ਆ ਬਈ ਟੈਲੀ ਲਿਓ ਕੇ ਮੂਰੇ ਭੱਜ ਲਿਆ ਮੈਂ ਪਿੱਛੋਂ ਫੜ ਲਿਆ ਪਿੱਛੜ ਕੇ ਦੋ ਪਿਸਟਲ ਫੜਿਆ ਉਦੋਂ ਮੈਂ ਕਿਉਂ ਮਾਰਦਾ ਸੀ ਕੋਈ ਕੋਈ ਛੋੜੇ ਦਮਕਿਆ ਦਿੰਦਾ ਜੀ ਕੋਈ ਦਮਕਿਆ ਦਿੰਦਾ ਜੀ ਕਹਿੰਦਾ ਮੈਂ ਪ੍ਰਧਾਨ ਆ ਇਹ ਕਾਲਜ ਦਾ ਉਹਨੂੰ ਕਿੰਨੇ ਕਾਲਜ ਸੀ ਅਸੀਂ